ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਕਿ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਡੇਲੀ ਮਿਲ ਸਕੇ ਸਾਡੇ ਵੀਡੀਓ ਦਾ। ਅਸੀਂ ਨਵੀਂ ਹਰ ਰੋਜ਼ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਅੱਜ ਦੀ ਜਿਹੜੀ ਸਾਡੀ ਨਵੀਂ ਕਲੈਕਸ਼ਨ ਰਹਿਣ ਵਾਲੀ ਹੈ, ਉਹ ਰਹਿਣ ਵਾਲੀ ਹੈ ਬਰਾਸ਼ੋ ਮੈਚਿੰਗ ਸੂਟ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਤੁਹਾਡੇ ਵਾਸਤੇ ਬਰਾਸ਼ੋ ਮੈਚਿੰਗ ਸੂਟ ਲੈ ਕੇ ਆਏ ਹਾਂ ਜੀ ਅਸੀਂ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਬਾਂਦਨੀ ਪ੍ਰਿੰਟ, ਔਰਗੈਂਜ਼ਾ ਬਾਂਦਨੀ ਪ੍ਰਿੰਟ ਵੀ ਦਿਖਾਵਾਂਗੇ, ਜਿਹੜੇ ਸਾਡੇ ਕੋਲੇ ਵਰਕ ਹੋ ਕੇ ਰੈਡੀ ਹੋਏ ਆ, ਤੇ ਉਹਨਾਂ ਦੇ ਨਾਲ ਦੇ ਤੁਹਾਨੂੰ ਸੂਟ ਵੀ ਦਿਖਾਵਾਂਗੇ, ਥੋੜੇ ਜਿਹੇ ਪਾਰਟੀ ਵੇਅਰ ਸੂਟ ਵੀ ਦਿਖਾਵਾਂਗੇ ਤੇ ਥੋੜੇ ਜਿਹੇ ਤੁਹਾਨੂੰ ਪਲੇਨ ਪੀਸ ਵੀ ਦਿਖਾਵਾਂਗੇ। ਪਲੀਜ਼ ਤੁਹਾਨੂੰ ਰਿਕਵੈਸਟ ਹੈ ਕਿ ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਤੁਹਾਨੂੰ ਲਾਸਟ ਵਿੱਚ ਜਿਨ੍ਹਾਂ ਦੀ ਡਿਮਾਂਡ ਹੈ ਜੀ ਪਲੇਨ ਪੀਸਾਂ ਦੀ, ਉਹ ਵੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਸਾਡੇ ਕੋਲੇ ਰੈਡੀ ਹੋਇਆ ਬਾਂਦਨੀ ਪ੍ਰਿੰਟ ਦੇ ਵਿੱਚ ਪਿਓਰ ਔਰਗੈਂਜ਼ਾ ਦਾ ਪੀਸ ਹੈ ਜੀ ਇਹ, ਚੈੱਕ ਕਰੋ। ਠੀਕ ਹੈ ਜੀ, ਕਿਸੇ ਕਸਟਮਰ ਦਾ ਸੂਟ ਰੈਡੀ ਹੋਇਆ ਸਾਡੇ ਕੋਲੇ, ਦੇਖੋ ਜੀ। ਇਹ ਨੀਚੇ ਘੇਰਾ ਰੈਡੀ ਹੋਇਆ, ਇਹਦੇ ਚਾਕ ਰੈਡੀ ਹੋਇਆ, ਦੇਖ ਸਕਦੇ ਹੋ ਤੁਸੀਂ। ਇਹ ਫਲਾਵਰ ਦੋਨੋਂ ਸਾਈਡ ਚਾਕਾਂ ਤੇ ਆਉਣੇ ਆ। ਵਰਕ ਦੀ ਤੁਸੀਂ ਫਿਨਿਸ਼ਿੰਗ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਪਿਓਰ ਔਰਗੈਂਜ਼ਾ ਸਟਾਫ ਹੈ ਬਾਂਦਨੀ ਪ੍ਰਿੰਟ ਦੇ ਵਿੱਚ। ਉੱਪਰ ਜਿਹੜੀਆਂ ਇਹਦੀਆਂ ਬੂਟੀਆਂ ਜਾ ਰਹੀਆਂ ਜੀ, ਉੱਪਰ ਸ਼ਰਟ ਦੇ ਪੂਰੀਆਂ ਬੂਟੀਆਂ ਜਾ ਰਹੀਆਂ। ਠੀਕ ਹੈ, ਇਹਦੇ ਨਾਲ ਜਿਹੜੀ ਆਹ ਵਾਲੀ ਬਾਜ਼ੂ ਰੈਡੀ ਹੋਈ ਹੈ ਜੀ, ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈ ਜੀ ਬਾਂਦਨੀ ਪ੍ਰਿੰਟ ਦੇ ਵਿੱਚ। ਦੁਪੱਟਾ ਅਸੀਂ ਕਰਵਾਇਆ ਪਿਓਰ ਔਰਗੈਂਜ਼ਾ ਦਾ। ਠੀਕ ਹੈ ਜੀ, ਇਹ ਵਾਲਾ ਅਸੀਂ ਦੁਪੱਟਾ ਰੈਡੀ ਕੀਤਾ ਜੀ ਕਸਟਮਰ ਦਾ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ ਸੀ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕਰਵਾਇਆ ਜੀ, ਦੇਖ ਸਕਦੇ ਹੋ ਤੁਸੀਂ ਦੁਪੱਟਾ। ਠੀਕ ਹੈ ਜੀ, ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਹੋਇਆ। ਇਹਦੇ ਉੱਪਰ ਹਜੇ ਫਿਨਿਸ਼ਿੰਗ ਪੱਟੀ ਲੱਗਣੀ ਹੈ ਜੀ। ਦੇਖੋ ਜੀ, ਇਹ ਵਾਲੀ ਫਿਨਿਸ਼ਿੰਗ ਪੱਟੀ ਲਗਾ ਕੇ ਅਸੀਂ ਰੈਡੀ ਕਰਨਾ ਪੂਰਾ ਦੁਪੱਟਾ। ਸੂਟ ਦੇ ਉੱਪਰ ਵੀ ਫਿਨਿਸ਼ਿੰਗ ਪੱਟੀ ਲਾ ਕੇ ਰੈਡੀ ਹੋਊਗਾ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਇੱਕ ਸੂਟ ਹੋਰ ਰੈਡੀ ਹੋਇਆ ਐਦਾਂ ਹੀ, ਦੇਖ ਸਕਦੇ ਹੋ ਤੁਸੀਂ। ਇਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਹੈ, ਇਹ ਵੀ ਕਸਟਮਰ ਦਾ ਰੈਡੀ ਹੋਇਆ ਜੀ। ਨੈਕ ਬਣਿਆ, ਹਲਕਾ ਫੁਲਕਾ ਜਿਹਾ ਨੈਕ ਬਣਾਇਆ ਸੀ। ਇਹ ਵਾਲੀਆਂ ਬਣੀਆਂ ਬਾਜੂ। ਫਿਨਿਸ਼ਿੰਗ ਦੇਖੋ ਜੀ ਵਰਕ ਦੀ ਪੂਰੀ। ਠੀਕ ਹੈ ਜੀ, ਵਰਕ ਦੀ ਫਿਨਿਸ਼ਿੰਗ ਦੇਖੋ। ਇਹ ਵਾਲੀਆਂ ਬਾਜ਼ੂ ਬਣੀਆਂ, ਬੈਲ ਸਲੀਵਸ ਰੈਡੀ ਕੀਤੀਆਂ ਸੀ, ਦੇਖ ਸਕਦੇ ਹੋ ਤੁਸੀਂ। ਇਹ ਵਾਲੀ ਹੈਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਦੁਪੱਟਾ ਹਜੇ ਰੈਡੀ ਹੋਣ ਗਿਆ ਹੋਇਆ। ਇਹ ਵਾਲੀ ਆਊਗੀ ਬਾਟਮ। ਠੀਕ ਹੈ ਜੀ, ਐਦਾਂ ਇਹਦੀ ਬਾਟਮ, ਸਟ੍ਰੇਟ ਬਾਟਮ ਰੈਡੀ ਹੋਣੀ ਹੈ ਜੀ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਇਹਦੀ ਸਟ੍ਰੇਟ ਬਾਟਮ ਰੈਡੀ ਹੋਣੀ ਹੈ। ਇਦਾਂ ਦੇ ਸਾਡੇ ਕੋਲੇ ਸੂਟ ਹੈਗੇ ਆ ਜੀ। ਜੇ ਕਿਸੇ ਕਸਟਮਰ ਨੇ ਸੂਟ ਲੈਣਾ, ਰੈਡੀ ਕਰਵਾਉਣਾ, ਤੁਸੀਂ ਦਿਖਾ ਸਕਦੇ ਆ। ਦੋ ਤਿੰਨ ਕਲਰ ਅਵੇਲੇਬਲ ਹੈ ਸਾਡੇ ਕੋਲੇ। ਇੱਕ ਇਹ ਵਾਲਾ ਕਲਰ ਮਿਲੂਗਾ, ਬੜਾ ਪਿਆਰਾ ਜਿਹਾ ਪੈਰਟ ਜਿਹਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਇੱਕ ਮਾਊਸ ਸ਼ੇਡ ਮਿਲਣ ਵਾਲਾ ਤੁਹਾਨੂੰ, ਮਾਊਸ ਸ਼ੇਡ ਮਿਲੂਗਾ ਜੀ ਇਹਦੇ ਵਿੱਚ। ਇੱਕ ਤੁਹਾਨੂੰ ਮਿਲੂਗਾ ਯੈਲੋ ਕਲਰ ਮਿੱਠਾ ਜਿਹਾ, ਇੱਕ ਤੁਹਾਨੂੰ ਮਿਲੂਗਾ ਪਿੰਕ ਕਲਰ। ਠੀਕ ਹੈ ਜੀ, ਜੇਕਰ ਕਿਸੇ ਮੇਰੀ ਭੈਣ ਨੇ ਐਦਾਂ ਦਾ ਸੂਟ ਸਾਡੇ ਕੋਲੋਂ ਰੈਡੀ ਕਰਵਾਉਣਾ, ਤਾਂ ਤੁਸੀਂ ਇਹਨਾਂ ਵਿੱਚੋਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਠੀਕ ਹੈ ਜੀ, ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਬਰਾਸ਼ੋ। ਦੇਖੋ ਜੀ, ਇਹ ਸੀ ਸੂਟਾਂ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਗਿਆਰਾਂ ਸੌ ਰੁਪਏ ਦਾ ਸੂਟ ਹੈ ਜੀ। ਪਿਓਰ ਔਰਗੈਂਜ਼ਾ ਦਾ ਗਿਆਰਾਂ ਸੌ ਦਾ ਸੂਟ ਤੁਹਾਨੂੰ ਪੈਣ ਵਾਲਾ ਜੀ। ਅਗਲਾ ਚੈੱਕ ਕਰੋ ਜੀ, ਅੱਗੇ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਬਰਾਸ਼ੋ ਮੈਚਿੰਗ ਸੂਟ, ਬਹੁਤ ਹੀ ਪਾਰਟੀ ਵੇਅਰ ਸੂਟ ਰਹਿਣ ਵਾਲੇ ਆ। ਚੈੱਕ ਕਰੋ ਜੀ, ਔਰਗੈਂਜ਼ਾ ਬਰਾਸ਼ੋ ਹੈ ਜੀ। ਠੀਕ ਹੈ ਜੀ, ਔਰਗੈਂਜ਼ਾ ਬਰਾਸ਼ੋ ਹੈ, ਨਜ਼ਦੀਕ ਤੋਂ ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ ਔਰਗੈਂਜ਼ਾ ਬਰਾਸ਼ੋ ਹੈ। ਬਾਟਮ ਵੀ ਅਸੀਂ ਬੜੀ ਸੋਹਣੀ ਜੀ ਨਾਲ ਲਗਾਈ ਹੈ ਇਹਦੇ। ਦੇਖੋ ਜੀ, ਇਹ ਵਾਲੀ ਲੱਗੂਗੀ ਮੈਚਿੰਗ ਬਾਟਮ। ਪ੍ਰਾਈਸ ਰਹਿਣ ਵਾਲਾ ਜੀ ਸਾਢੇ ਬਾਰਾਂ ਸੌ। ਸਾਢੇ ਬਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਿਲਕੁਲ ਜੈਨੂਅਲ ਜੀ ਰੇਂਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੂਟਾਂ ਦੀ ਸਾਢੇ ਬਾਰਾਂ ਸੌ ਦੇ ਵਿੱਚ। ਠੀਕ ਹੈ ਜੀ, ਮਾਰਕੀਟ ਦਾ ਰੇਟ ਇਹਦਾ ਸਤਾਰਾਂ ਅਠਾਰਾਂ ਸੌ ਰੁਪਏ ਤੁਹਾਨੂੰ ਮਿਲਣ ਵਾਲਾ, ਸਾਡੇ ਅਸੀਂ ਤੁਹਾਨੂੰ ਸਾਢੇ ਬਾਰਾਂ ਸੌ ਦੇ ਵਿੱਚ ਬਰਾਸ਼ੋ ਮੈਚਿੰਗ ਸੂਟ ਦੇ ਰਹੇ ਹਾਂ। ਬੜਾ ਸੋਹਣਾ ਜੀ ਮੈਚਿੰਗ ਲੈ ਕੇ ਆਏ ਤੁਹਾਡੇ ਵਾਸਤੇ। ਅਗਲਾ ਕਲਰ ਚੈੱਕ ਕਰੋ ਜੀ, ਇਹ ਪੀਚ ਫਲਾਵਰ ਹੈ। ਠੀਕ ਹੈ ਜੀ, ਇਹਦੇ ਜਿਹੜੇ ਫਲਾਵਰ ਆ ਨਾ, ਇਹ ਪੀਚ ਸ਼ੇਡ 'ਚ ਬਣੇ ਹੋਏ ਆ। ਬਹੁਤ ਹੀ ਪਿਆਰਾ ਪ੍ਰਿੰਟ ਰਹਿਣ ਵਾਲਾ, ਔਰਗੈਂਜਾ ਬਰਾਸ਼ੋ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਔਰਗੈਂਜਾ ਬਰਾਸ਼ੋ ਹੈ ਜੀ। ਇਹਦੇ ਨਾਲ ਜਿਹੜੀ ਅਸੀਂ ਬਾਟਮ ਮੈਚ ਕੀਤੀ ਹੈ ਬਲੈਕ। ਠੀਕ ਹੈ ਜੀ, ਇਹਦੇ ਨਾਲ ਮੈਚਿੰਗ ਤੁਹਾਨੂੰ ਬਲੈਕ ਬਾਟਮ ਮਿਲੂਗੀ। ਸਾਢੇ ਬਾਰਾਂ ਸੌ ਰੁਪਏ ਇਹਨਾਂ ਸੂਟਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਬਹੁਤ ਹੀ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋਣੇ ਆ, ਸਿੰਪਲ ਸੋਬਰ ਜਿਹੇ ਸੂਟ ਰੈਡੀ ਹੋਣੇ ਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਪਿਸਤਾ ਸ਼ੇਡ ਦੇ ਵਿੱਚ ਆਊਗਾ, ਡਾਰਕ ਪਿਸਤਾ ਨੂੰ ਥੋੜਾ ਜਿਹਾ ਡਾਰਕ ਲਾਈਟ ਗ੍ਰੀਨ ਸ਼ੇਡ ਵੀ ਕਹਿ ਦਾਂਗੇ ਅਸੀਂ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਹੈ। ਕਲਰ ਜਿਹੜਾ ਨਾ ਡਲ ਆ ਰਿਹਾ ਜੀ, ਪਰ ਇੰਨਾ ਪਿਆਰਾ ਕਲਰ ਹੈ, ਸਭ ਤੋਂ ਬੈਸਟ ਕਲਰ ਮੈਨੂੰ ਇਹੀ ਲੱਗ ਰਿਹਾ ਜੀ। ਬਹੁਤ ਪਿਆਰਾ ਕਲਰ ਮੇਰੇ ਲਈ ਇਹੀ ਹੈ, ਪਰ ਥੋੜਾ ਡਲ ਆ ਰਿਹਾ ਜੀ ਇਹ ਕਲਰ। ਠੀਕ ਹੈ ਜੀ, ਪਿਸਤਾ ਜੀ ਸ਼ੇਡ ਦੇ ਵਿੱਚ ਹੈ ਤੇ ਇਹ ਵਾਲੀ ਇਹਦੇ ਨਾਲ ਲੱਗੂਗੀ ਬਾਟਮ। ਦੇਖੋ ਜੀ, ਇਹ ਵਾਲੀ ਅਸੀਂ ਇਹਦੇ ਨਾਲ ਬਾਟਮ ਲਗਾਈ ਹੈ ਜੀ, ਐਦਾਂ ਹੀ ਡਬਲ ਟੋਨ ਦੇ ਵਿੱਚ ਬਾਟਮ ਲਗਾਈ ਹੈ। ਸਾਢੇ ਬਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਕਲਰ ਬਹੁਤ ਹੀ ਜ਼ਿਆਦਾ ਬੈਸਟ ਹੈ ਜੀ। ਠੀਕ ਹੈ ਜੀ, ਅਗਲਾ ਸੂਟ ਚੈੱਕ ਕਰੋ ਜੀ, ਵਾਈਨ ਸ਼ੇਡ ਦੇ ਵਿੱਚ ਰਹੂਗਾ, ਔਰਗੈਂਜਾ ਬਰਾਸ਼ੋ ਰਹਿਣ ਵਾਲੀ ਹੈ। ਬਹੁਤ ਹੀ ਪਿਆਰੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਔਰਗੈਂਜਾ ਬਰਾਸ਼ੋ ਰਹਿਣ ਵਾਲੀ ਹੈ। ਇਹਦੇ ਨਾਲ ਜਿਹੜੀ ਬਾਟਮ ਲਗਾਈ ਆ ਵਾਈਨ ਸ਼ੇਡ ਦੇ ਵਿੱਚ ਹੀ ਲਗਾਈ ਹੈ ਅਸੀਂ ਬੇਸ ਦੇ ਨਾਲ ਦੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਾਢੇ ਬਾਰਾਂ ਸੌ। ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ, ਪਾਰਟੀ ਵੇਅਰ ਸੂਟ ਰੈਡੀ ਹੋਣੇ ਆ ਬਣ ਕੇ। ਠੀਕ ਹੈ ਜੀ, ਕਲਰ ਚੈੱਕ ਕਰੀ ਚਲੋ ਤੇ ਆਪਣਾ ਆਰਡਰ ਬੁੱਕ ਕਰੀ ਚਲੋ ਜੀ। ਸਾਢੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲ ਰਿਹਾ ਬਰਾਸ਼ੋ ਦੇ। ਠੀਕ ਹੈ ਜੀ, ਸਾਡੀ ਬਹੁਤ ਹੀ ਜੈਨੂਅਲ ਜੀ ਪ੍ਰਾਈਸ ਹੁੰਦੀ ਆ। ਇਹ ਵਾਲਾ ਕਲਰ ਦੇਖੋ ਜੀ, ਹੁਣ ਸਹੀ ਕਲਰ ਆ ਰਿਹਾ ਜੀ। ਠੀਕ ਹੈ ਜੀ, ਦੂਰ ਤੋਂ ਦਿਖਾ ਰਹੇ ਆ, ਬਿਲਕੁਲ ਸਹੀ ਕਲਰ ਹੀ ਆ ਰਿਹਾ ਜੀ। ਬਹੁਤ ਪਿਆਰਾ ਕਲਰ ਰਹਿਣ ਵਾਲਾ ਇਸ ਸੂਟ ਦਾ।
ਠੀਕ ਹੈ ਜੀ, ਵਾਈਨ ਸ਼ੇਡ ਦਿਖਾਇਆ ਸੀ ਤੁਹਾਨੂੰ ਅਸੀਂ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ। ਅਗਲਾ ਦੇਖੋ ਜੀ, ਬਲੈਕ ਬੇਸ ਦੇ ਵਿੱਚ ਹੈ, ਮਸਟਰਡ ਸ਼ੇਡ ਦੇ ਇਹਦੇ ਵਿੱਚ ਫਲਾਵਰ ਬਣੇ ਹੋਏ ਆ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਬਲੈਕ ਦੀ ਕਾਫੀ ਡਿਮਾਂਡ ਵੀ ਰਹਿੰਦੀ ਹੈ ਜੀ। ਦੇਖੋ ਜੀ, ਠੀਕ ਹੈ ਜੀ, ਐਦਾਂ ਦੇ ਸਾਡੇ ਸੋਹਣੇ ਸੋਹਣੇ ਪਾਰਟੀ ਵੇਅਰ ਸੂਟ ਸਾਡੇ ਕੋਲੋਂ ਬਾਏ ਕਰਨ ਲਈ ਮੇਰੀਆਂ ਭੈਣਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ। ਸਾਡੀ ਰੋਜ਼ ਡੇਲੀ ਵੀਡੀਓ ਆਉਂਦੀ ਹੈ ਜੀ। ਠੀਕ ਹੈ ਜੀ, ਅਗਲੇ ਦਿਨ ਅਸੀਂ ਲਗਾਈ ਹੈ ਜੀ ਪਲੇਨ ਬਾਟਮ, ਬਲੈਕ ਬੇਸ ਦੀ ਬਾਟਮ ਲਗਾਈ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਲੁੱਕ ਤੁਹਾਡੀ ਵੱਖਰੀ ਜੀ ਆਉਣੀ ਹੈ ਐਦਾਂ ਦੇ ਸੂਟ ਵੇਅਰ ਕਰਕੇ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ। ਅੱਗੇ ਲੈ ਕੇ ਆਏ ਸਕਿਨ ਪੀਚ ਕਲਰ 'ਚ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸਕਿਨ ਪੀਚ ਕਲਰ ਆਊਗਾ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ, ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਬਹੁਤ ਹੀ ਪਿਆਰੀ ਮੈਚਿੰਗ ਹੈ ਜੀ, ਡਿਜ਼ਾਈਨ ਪ੍ਰਿੰਟ ਲਾਜਵਾਬ ਜਿਹਾ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਸਰਦਾਰੀ ਸਾਰੇ ਸੂਟ ਰਹਿਣ ਵਾਲੇ ਆ। ਸੌਫਟ ਵਾਲੀ, ਬਿਲਕੁਲ ਬਿਲਕੁਲ ਸੌਫਟ ਵਾਲੀ ਪਿਓਰ ਔਰਗੈਂਜ਼ਾ ਦੇ BRASSO ਪ੍ਰਿੰਟ ਵਿੱਚ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਅਗਲਾ ਦੇਖੋ ਸੀ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ, ਸਭ ਤੋਂ ਪਿਆਰਾ ਸ਼ੇਡ ਹੈ ਵੀ, ਇਹ ਵੀ ਮਸਟਰਡ ਸ਼ੇਡ ਦੇ ਵਿੱਚ ਆਉਣ ਵਾਲਾ। ਦੇਖੋ ਜੀ, ਤੁਹਾਨੂੰ ਪ੍ਰਿੰਟ ਦਿਖਾ ਦਿੰਦੇ ਆ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹਦੇ ਨਾਲ ਜਿਹੜੀ ਬਾਟਮ ਆਉਣ ਵਾਲੀ ਹੈ ਜੀ, ਇਹ ਵਾਲੀ ਅਸੀਂ ਬਾਟਮ ਲਗਾਈ ਹੈ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਹੈ। ਇਹ ਜਿਹੜਾ ਡਲ ਆ ਰਿਹਾ ਕਲਰ, ਸੇਮ ਕਲਰ ਨਹੀਂ ਆਇਆ, ਠੀਕ ਹੈ ਜੀ, ਪਰ ਕਲਰ ਬਹੁਤ ਹੀ ਬੈਸਟ ਤੇ ਪਿਆਰਾ ਮਸਟਰਡ ਸ਼ੇਡ ਦੇ ਵਿੱਚ ਰਹਿਣ ਵਾਲਾ ਹੈ। ਹੁਣ ਜਿਹੜਾ ਕਲਰ ਹੈ ਸਹੀ ਆ ਰਿਹਾ ਜੀ, ਦੇਖ ਸਕਦੇ ਹੋ ਤੁਸੀਂ ਦੂਰ ਤੋਂ, ਇਹ ਵਾਲਾ ਸੇਮ ਕਲਰ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹਿਣ ਵਾਲੀ ਹੈ ਸਾਢੇ ਬਾਰਾਂ ਸੌ ਰੁਪਏ ਇਹਨਾਂ ਸੂਟਾਂ ਦੀ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸਾਡੇ ਕੋਲ ਤਿੰਨ ਚਾਰ ਤਿੰਨ ਸੂਟ ਬਚੇ ਆ ਜੀ, ਸਿਰਫ ਸ਼ਰਟ ਪੀਸ ਹੈ ਜੀ, ਇੱਕ ਇੱਕ ਸੂਟ ਬਚਿਆ। ਠੀਕ ਹੈ ਜੀ, ਇਹਨਾਂ ਦੀ ਪ੍ਰਾਈਸ ਸਾਢੇ ਨੌ ਸੌ ਰਹਿਣ ਵਾਲੀ ਹੈ, ਮੈਚਿੰਗ ਸੂਟ ਰਹੂਗਾ, ਚੈੱਕ ਕਰ ਸਕਦੇ ਹੋ। ਜੇਕਰ ਕਿਸੇ ਨੇ ਇਹ ਵਾਲੇ ਸੂਟ ਵੀ ਸਾਡੇ ਕੋਲ ਲੈਣੇ ਆ, ਇਹ ਵਾਲੀ ਮਹਿਰੂਨ ਸ਼ਰਟ ਹੈ ਜੀ, ਮੈਚਿੰਗ ਸੂਟ ਮਿਲੂਗਾ। ਇਹ ਵਾਲਾ ਰੈੱਡ ਦੇ ਵਿੱਚ ਆਊਗਾ ਜੀ, ਮੈਚਿੰਗ ਸੂਟ ਮਿਲੂਗਾ ਤੁਹਾਨੂੰ। ਸਾਢੇ ਨੌ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ, ਚੈੱਕ ਕਰੀ ਚੱਲੋ ਜੀ, ਸਾਢੇ ਨੌ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਠੀਕ ਹੈ ਜੀ, ਖੀਨ ਖਾਬ ਦੇ ਸੂਟ ਰਹਿਣ ਵਾਲੇ ਆ ਜੀ ਇਹ। ਦੇਖੋ ਜੀ, ਇਹ ਵੀ ਇਹ ਵੀ ਤੁਹਾਨੂੰ ਮੈਚਿੰਗ ਮਿਲੂਗਾ ਜੀ, ਮੈਚਿੰਗ ਸੂਟ ਰਹਿਣ ਵਾਲਾ ਜੀ, ਮਸਟਰਡ ਸ਼ੇਡ ਦੇ ਵਿੱਚ। ਠੀਕ ਹੈ ਜੀ, ਸਾਢੇ ਨੌ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਮੈਚਿੰਗ ਰਹਿਣ ਵਾਲਾ ਖੀਨ ਖਾਬ ਦਾ ਸੂਟ ਜੀ। ਠੀਕ ਹੈ, ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਜੇਕਰ ਸ਼ਰਟ ਪੀਸ ਲੈਣੀ ਆ ਤਾਂ ਉਹ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਸਾਡੇ ਕੋਲ ਤਿੰਨ ਸੂਟ ਬਾਕੀ ਆ ਜੀ ਇਹ, ਜੇਕਰ ਮਿਸ ਕਿਸੇ ਮੇਰੀ ਭੈਣ ਨੇ ਲੈਣੇ ਆ, ਦੇਖ ਸਕਦੇ ਹੋ ਜੀ। ਇਹ ਵੀ ਤੁਹਾਨੂੰ ਪਿਓਰ ਖੀਨ ਖਾਬ ਦੇ ਵਿੱਚ ਸੂਟ ਮਿਲਣ ਵਾਲੇ ਆ। ਦੇਖੋ, ਬੜਾ ਸੋਹਣਾ ਜਿਹਾ ਹੈਂਡ ਵਰਕ ਨੈਕ ਰੈਡੀ ਹੋਇਆ ਜੀ। ਦੇਖੋ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣੇ ਆ, ਹੈਂਡ ਵਰਕ ਨੈਕ ਰੈਡੀ ਹੋਇਆ ਜੀ ਇਹਦਾ। ਇਹ ਵਾਲਾ ਜਿਹੜਾ ਰਹਿਣ ਵਾਲਾ ਹੈ, ਇਹ ਪਿਓਰ ਪਿਓਰ ਦਾ ਸੂਟ ਰਹਿਣ ਵਾਲਾ ਜੀ। ਇਹ ਵਾਲਾ ਖੀਨ ਖਾਬ, ਪਿਓਰ ਖੀਨ ਖਾਬ ਦਾ ਸੂਟ ਰਹਿਣ ਵਾਲਾ। ਇਹ ਵਾਲਾ ਇਹਦਾ ਨੈਕ ਰੈਡੀ ਹੋਇਆ ਜੀ, ਠੀਕ ਹੈ ਜੀ। ਇਹ ਵਾਲਾ ਇਹਦਾ ਪੈਚ ਲਾ ਕੇ ਘੇਰਾ ਰੈਡੀ ਹੋਇਆ, ਦੇਖ ਸਕਦੇ ਹੋ ਜੀ। ਹੈਂਡ ਵਰਕ ਸੂਟ ਹੈ ਜੀ, ਪੈਚ ਲਾ ਕੇ ਘੇਰਾ ਰੈਡੀ ਹੋਇਆ, ਬਿਲਕੁਲ ਹੈਂਡ ਵਰਕ ਸੂਟ ਹੈ ਜੀ। ਤੁਹਾਨੂੰ ਪਿਓਰ ਚਨੂਨ ਦਾ ਦੁਪੱਟਾ ਮਿਲਣ ਵਾਲਾ ਹੈ, ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ ਜੀ, ਠੀਕ ਹੈ ਜੀ। ਸਿਲਕ ਦੀ ਬਾਟਮ ਰਹਿਣ ਵਾਲੀ ਹੈ, ਬਾਟਮ ਉੱਪਰ ਵੀ ਤੁਹਾਨੂੰ ਵਰਕ ਮਿਲਣ ਵਾਲਾ। ਅਠਾਈ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਹੈਂਡ ਵਰਕ ਦੇ ਸੂਟ ਹੈ ਜੀ ਤੁਹਾਡੇ ਵਾਸਤੇ ਲੈ ਕੇ ਆਈ। ਇਹ ਵਾਲਾ ਕਲਰ ਵੀ ਕਈ ਵਾਰੀ ਨਾ ਵੀਡੀਓ 'ਚ ਕਲਰ ਡੱਲ ਜਿਹੇ ਆਉਂਦੇ ਆ, ਪਰ ਕਲਰ ਇੰਨੇ ਪਿਆਰੇ ਆ ਜੀ। ਇਹ ਵਾਲਾ ਮਿਲੂਗਾ ਤੁਹਾਨੂੰ ਪੀਚ, ਨੈਕ ਰੈਡੀ ਹੋਇਆ ਬਹੁਤ ਹੀ ਜ਼ਿਆਦਾ ਪਿਆਰਾ, ਠੀਕ ਹੈ ਜੀ। ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਨੈਕ ਰੈਡੀ ਹੋਇਆ। ਪਿਓਰ ਕਰੇਪ ਦੀ ਰਹੂਗੀ ਬਾਟਮ, ਚੈੱਕ ਕਰੋ ਜੀ। ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਚਨੂਨ ਦਾ ਰਹੂਗਾ ਦੁਪੱਟਾ, ਠੀਕ ਹੈ ਜੀ। ਵਰਕ ਤੁਸੀਂ ਦੇਖ ਸਕਦੇ ਹੋ, ਪੀਚ ਕਲਰ ਹੈ ਜੀ ਇਹ। ਪ੍ਰਾਈਸ ਰਹੂਗੀ ਅਠਾਈ ਸੌ ਰੁਪਇਆ ਜੀ। ਖੀਨ ਖਾਬ ਦੇ ਸੂਟ ਰਹਿਣ ਵਾਲੇ ਆ, ਪਿਓਰ ਖੀਨ ਖਾਬ ਦੇ। ਇੱਕ ਇਹ ਵੀ ਕਲਰ ਮਿਲੂਗਾ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰਾ ਪਿਸਤਾ ਜਿਹਾ ਸ਼ੇਡ। ਦੇਖੋ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾਉਣੇ ਆ ਇਹਦਾ ਹੈਂਡ ਵਰਕ, ਠੀਕ ਹੈ ਜੀ। ਪਰ ਕਲਰ ਇੰਨੇ ਸੋਹਣੇ ਸੂਟ ਆ, ਪਰ ਇਹ ਨਾ ਵੀਡੀਓ ਦੇ ਥੋੜੇ ਡੱਲ ਜਿਹੇ ਦਿਖਦੇ ਆ, ਕਿਉਂਕਿ ਇਹਦੀ ਸ਼ਾਈਨਿੰਗ ਇੰਨੀ ਆ, ਥੋੜੀ ਜਿਹੀ ਡੱਲ ਦਿਖਦੀ ਆ, ਉੱਪਰੋਂ ਲਾਈਟ ਪੈਂਦੀ ਆ ਇਸ ਕਰਕੇ। ਪਰ ਇਹ ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲੀ ਰਹੂਗੀ ਇਹਦੇ ਨਾਲ ਚਨੂ ਚਨੂਨ ਸ਼ਿਫੋਨ ਦਾ ਦੁਪੱਟਾ ਵਰਕ ਵਾਲਾ। ਇਹ ਵਾਲੀ ਪਿਓਰ ਕਰੇਪ ਦੀ ਰਹੂਗੀ ਬਾਟਮ ਜੀ, ਦੇਖੋ ਜੀ, ਠੀਕ ਹੈ ਜੀ। ਇਹਨਾਂ ਸੂਟਾਂ ਵਿੱਚੋਂ ਜੇਕਰ ਤੁਹਾਨੂੰ ਕੋਈ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਸਾਡੇ ਕੋਲੇ ਇਹ ਵਾਲੇ ਸੂਟ ਬਚੇ, ਸਿਰਫ ਦੋ ਸੂਟ ਬਚੇ ਆ ਜੀ। ਇਹ ਰਹਿਣ ਵਾਲੇ ਆ ਜੀ ਕ੍ਰਸ਼ ਗੋਲਡ ਦੇ, ਠੀਕ ਹੈ ਜੀ। ਕ੍ਰਸ਼ ਗੋਲਡ ਦੀ ਇਹਨਾਂ ਦੀ ਪ੍ਰਾਈਸ ਰਹੂਗੀ ਸਾਢੇ ਚੌਦਾਂ ਸੌ, ਕਿਉਂਕਿ ਇਹਦੀ ਬਾਟਮ ਵੀ ਕ੍ਰਸ਼ ਦੀ ਹੈ। ਸਾਢੇ ਚੌਦਾਂ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਦੋ ਪੀਸ ਬਾਕੀ ਹੈ ਸਾਡੇ ਕੋਲੇ, ਜੇਕਰ ਮੇਰੀ ਭੈਣ ਨੇ ਕਿਸੇ ਨੇ ਲੈਣੇ ਆ ਜੀ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇੱਕ ਇਹ ਵਾਲਾ ਪੀਸ ਹੈ ਜੀ, ਇਹਦੀ ਪ੍ਰਾਈਸ ਰਹੂਗੀ ਚੌਦਾਂ ਸੌ ਰੁਪਏ। ਮੈਚਿੰਗ ਸੂਟ ਹੈ ਜੀ, ਦੇਖੋ ਦੇਖੋ ਜੀ, ਮੈਚਿੰਗ ਸੂਟ ਨੇ, ਸ਼ਿਮਰ ਦੀ ਬਾਟਮ ਲੱਗੀ ਹੋਈ ਹੈ ਜੀ, ਠੀਕ ਹੈ ਜੀ। ਗੋਲਡ ਕ੍ਰਸ਼ ਦੇ ਵਿੱਚ ਰਹਿਣ ਵਾਲੇ ਆ ਸੂਟ, ਗੋਲਡ ਕ੍ਰਸ਼ ਦੇ ਵਿੱਚ ਡਿਜੀਟਲ ਪ੍ਰਿੰਟ ਰਹਿਣ ਵਾਲਾ ਜੀ। ਚੌਦਾਂ ਸੌ ਰੁਪਏ, ਸਾਢੇ ਚੌਦਾਂ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਅਸੀਂ ਪਲੇਨ ਪੀਸ। ਲਓ ਜੀ, ਹੁਣ ਅਸੀਂ ਤੁਹਾਨੂੰ ਲੱਗੇ ਆ ਪਲੇਨ ਪੀਸ ਦਿਖਾਉਣ। ਇਹਨਾਂ ਦੀ ਪ੍ਰਾਈਸ ਰਹੂਗੀ ਦੋ ਸੌ ਰੁਪਏ, ਕੱਟ ਰਹੂਗੀ ਸਾਢੇ ਚਾਰ ਤੱਕ ਦੀ ਰਹਿਣ ਵਾਲੀ ਕੱਟ ਇਹਨਾਂ ਦੀ ਪੀਸਾਂ ਦੀ। ਚੈੱਕ ਕਰੋ ਜੀ ਪੀਸ, ਠੀਕ ਹੈ ਜੀ। ਪੀਸ ਜਿਹੜੇ ਲੈ ਕੇ ਆਏ ਕ੍ਰਸ਼ ਦੇ ਵਿੱਚ ਲੈ ਕੇ ਆਏ ਆ, ਗੋਲਡ ਕ੍ਰਸ਼ ਦੇ ਵਿੱਚ ਪੀਸ ਲੈ ਕੇ ਆਏ ਆ, ਚੈੱਕ ਕਰੀ ਚੱਲੋ ਜੀ, ਠੀਕ ਹੈ ਜੀ। ਕ੍ਰਸ਼ ਦੇ ਵਿੱਚ ਰਹਿਣਗੇ ਪੀਸ। ਪ੍ਰਾਈਸ ਰਹੂਗੀ ਦੋ ਸੌ, ਚਾਰ ਤੋਂ ਸਵਾ ਚਾਰ ਵੀ ਹੋ ਸਕਦੀ ਹੈ, ਸਾਢੇ ਚਾਰ ਵੀ ਹੋ ਸਕਦੀ ਹੈ ਕੱਟ ਇਹਨਾਂ ਦੀ। ਆਹ ਦੇਖੋ ਜੀ, ਰਾਇਲ ਜਾਂ ਬਲੂ ਕਲਰ ਹੈ, ਚੈੱਕ ਕਰੀ ਚੱਲੋ ਜੀ, ਰਾਇਲ ਬਲੂ ਕਲਰ ਹੈ।
ਇਹ ਵਾਲਾ ਕਲਰ ਚੈੱਕ ਕਰੋ ਜੀ, ਪਿਸਤਾ ਕਲਰ ਦੇ ਵਿੱਚ ਰਹਿਣ ਵਾਲਾ ਪੀਸ ਹੈ ਜੀ। ਕ੍ਰਸ਼ ਦੇ ਪੀਸ ਰਹਿਣਗੇ ਸਾਰੇ। ਇਹ ਵਾਲਾ ਗਾਜਰੀ ਜਿਹੀ ਸ਼ੇਡ ਦੇ ਵਿੱਚ ਰਹੂਗਾ, ਕ੍ਰਸ਼ ਦੇ ਪੀਸ ਰਹਿਣਗੇ ਜੀ। ਦੋ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹੂਗੀ। ਵਾਈਨ ਸ਼ੇਡ ਦੇ ਵਿੱਚ ਰਹੂਗਾ ਜੀ, ਵਾਈਨ ਸ਼ੇਡ ਹੈ ਇਹ। ਇਹ ਵਾਲਾ ਰਹੂਗਾ ਲਾਈਟ ਜਾਂ ਫਰੋਜੀ ਸ਼ੇਡ, ਲਾਈਟ ਫਰੋਜੀ ਸ਼ੇਡ ਪੀਸ ਰਹਿਣ ਵਾਲਾ। ਚੈੱਕ ਕਰੀ ਚੱਲੋ ਜੀ ਕਲਰ। ਇਹ ਵੀ ਗਾਜਰੀ ਟੋਨ ਦੇ ਵਿੱਚ ਹੈ, ਕ੍ਰਸ਼ ਦੇ ਰਹਿਣਗੇ ਪੀਸ। ਇਹ ਵਾਲਾ ਰਹੂਗਾ ਜੀ ਗੋ ਮਸਟਰਡ ਸ਼ੇਡ ਦੇ ਵਿੱਚ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵਾਲਾ ਰਹੂਗਾ ਮਾਊਸ ਸ਼ੇਡ ਦੇ ਵਿੱਚ, ਥੋੜਾ ਜਿਹਾ ਡਬਲ ਸ਼ੇਡ ਵੀ ਪੀਸ ਹੈ, ਮਾਊਸ ਸ਼ੇਡ ਹੈ। ਕ੍ਰਸ਼ ਦੇ ਵਿੱਚ ਰਹੂਗਾ ਜੀ, ਕ੍ਰਸ਼। ਇਹ ਵਾਲਾ ਜਿਹੜਾ ਕਲਰ ਰਹੂਗਾ ਮੋਰ ਪੰਖੀਆ ਜਿਹਾ ਕਲਰ ਹੈ ਜੀ, ਠੀਕ ਹੈ ਜੀ। ਕ੍ਰਸ਼ ਵਿੱਚ ਰਹੂਗਾ ਇਹ, ਮਾਊਸ ਸ਼ੇਡ ਦੇ ਵਿੱਚ ਫੇਰ ਹੈ, ਗੋਲਡ ਕ੍ਰਸ਼ ਵੀ ਹੈ। ਇਹ ਰਹੂਗਾ ਬੋਟਲ ਗ੍ਰੀਨ ਕਲਰ 'ਚ, ਬੋਟਲ ਗ੍ਰੀਨ ਕਲਰ 'ਚ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਗਾਜਰੀ, ਡਾਰਕ ਗਾਜਰੀ ਜਿਹੀ ਸ਼ੇਡ ਹੈ ਜੀ ਇਹਦੀ। ਇਹ ਵਾਲਾ ਰਹੂਗਾ ਜੀ ਮੂੰਗੀਆ ਕਲਰ, ਠੀਕ ਹੈ ਜੀ, ਮੂੰਗੀਆ ਕਲਰ ਕਵਾਂਗੇ ਅਸੀਂ ਇਹਨੂੰ। ਕ੍ਰਸ਼ ਦੇ ਵਿੱਚ ਸਾਰੇ ਪੀਸ ਰਹਿਣ ਵਾਲੇ ਆ। ਵਾਈਨ, ਇਹ ਪਰਪਲ ਕਲਰ ਹੈ ਜੀ, ਪਰਪਲ ਕਲਰ ਹੈ, ਚੈੱਕ ਕਰੋ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸੇਮ ਜਿਹੜੇ ਕਲਰ ਆ ਰਹੇ ਕੈਮਰੇ 'ਚ ਸੇਮ ਆ ਜੀ। ਇਹ ਵੀ ਕ੍ਰਸ਼ ਦੇ ਵਿੱਚ ਬਲੂ ਸ਼ੇਡ ਦੇ ਵਿੱਚ ਰਹੂਗਾ ਜੀ, ਰੈੱਡ ਸ਼ੇਡ ਦੇ ਵਿੱਚ ਰਹੂਗਾ, ਰੈੱਡ ਸ਼ੇਡ ਹੈ ਜੀ ਇਹ। ਬੋਟਲ ਗ੍ਰੀਨ ਕਲਰ ਹੈ, ਯੈਲੋ ਸ਼ੇਡ ਦੇ ਵਿੱਚ ਰਹੂਗਾ ਜੀ ਇਹ। ਇਹ ਵੀ ਨਵਾਂ ਜਿਹਾ ਕਲਰ ਹੈ ਇੰਗਲਿਸ਼ ਟੋਨ ਦੇ ਵਿੱਚ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ। ਕ੍ਰਸ਼ ਦੇ ਵਿੱਚ ਰਹਿਣਗੇ ਪੀਸ, ਯੈਲੋ ਮਸਟਰਡ ਜਿਹਾ ਸ਼ੇਡ ਹੈ, ਬੜਾ ਪਿਆਰਾ ਜਿਹਾ। ਇਹ ਵੀ ਕਲਰ ਬੜਾ ਸੋਹਣਾ ਜਿਹਾ ਜੀ, ਇੰਗਲਿਸ਼ ਗ੍ਰੀਨ ਜਿਹੀ ਸ਼ੇਡ 'ਚ ਰਹੂਗਾ ਜੀ, ਜਿਹੜਾ ਕਾਫੀ ਟ੍ਰੈਂਡ ਦੇ ਵਿੱਚ ਇਹ ਵਾਲਾ ਕਲਰ। ਇਹ ਵੀ ਕਲਰ ਬਹੁਤ ਟ੍ਰੈਂਡ ਦੇ ਵਿੱਚ ਰਹਿਣ ਵਾਲਾ ਜੀ, ਬਹੁਤ ਪਿਆਰੀ ਸ਼ੇਡ ਹੈ ਇਹਦੀ। ਦੇਖੋ ਜੀ, ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ ਪੀਸ, ਦੇਖ ਸਕਦੇ ਹੋ ਤੁਸੀਂ। ਕਲਰ ਦੇਖੋ, ਲਾਈਟ ਜਾਂ ਫਰੋਜੀ ਹੈ, ਮਸਟਰਡ ਸ਼ੇਡ ਹੈ ਜੀ, ਠੀਕ ਹੈ ਜੀ। ਪਿਸਤਾ ਸ਼ੇਡ ਹੈ ਜੀ, ਚੈੱਕ ਕਰੋ, ਪਿਸਤਾ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਗਾਜਰੀ ਸ਼ੇਡ ਹੈ, ਮੂਵ ਸ਼ੇਡ ਦਾ ਰਹੂਗਾ, ਮੂਵ ਸ਼ੇਡ ਹੈ ਜੀ ਇਹ। ਲਾਈਟ ਜਾਂ ਮੀਲਾ, ਲਾਈਟ ਜਾਂ ਮਿੱਠਾ ਜਿਹਾ ਪੀਲਾ ਕਲਰ ਹੈ। ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ, ਕਲਰ ਹੈਗਾ ਬਹੁਤ ਹੀ ਪਿਆਰਾ ਜਿਹਾ, ਲਾਈਟ ਜਾਂ ਫਰੋਜੀ ਜਿਹਾ ਸ਼ੇਡ ਹੈ ਜੀ।
ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹੂਗਾ, ਇਹ ਮਸਟਰਡ ਸ਼ੇਡ ਦੇ ਵਿੱਚ, ਠੀਕ ਹੈ ਜੀ। ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਸਕਰੀਨ ਉੱਪਰ ਤੁਹਾਨੂੰ ਮੈਂ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਾਡੀ ਜਿਹੜੀ ਲੋਕੇਸ਼ਨ ਹੈਗੀ, ਅਸੀਂ Budhlada District Mansa ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਓਵਰ ਬ੍ਰਿਜ ਕ੍ਰਾਸ ਕਰਕੇ ਜੀ ਉਹਦੀ ਲੈਫਟ ਸਾਈਡ ਆਉਣਾ, ਲੈਫਟ ਸਾਈਡ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਜੀ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆ ਕੇ ਪਹਿਲੀ ਗਲੀ ਆਊਗੀ ਜੀ ਮੁੜਨ ਵਾਲੀ, ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਪੀਸ ਲੈ ਸਕਦੇ ਹੋ। ਤੁਹਾਨੂੰ ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਕੱਲ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। Thank you ਜੀ।